ਸਾਡੇ ਸਮਾਜ ਦੇ ਵਿੱਚ ਕਈ ਵਾਰ ਅਜਿਹੀਆਂ ਜਥੇਬੰਦੀਆਂ ਵੀ ਸਾਹਮਣੇ ਆ ਜਾਂਦੀਆਂ ਨੇ, ਜਿਹੜੀ ਉਹਨਾਂ ਲੋਕਾਂ ਦੀ ਮਦਦ ਕਰਦੀਆਂ ਰਹਿੰਦੀਆਂ ਨੇ ਜਿਹੜੇ ਅਕਸਰ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਕਾਰਨ ਕਰਕੇ ਪਿੱਛੇ ਰਹਿ ਜਾਂਦੇ ਨੇ। ਇਹ ਤਸਵੀਰਾਂ ਪਿੰਡ ਭੰਗਾਲੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪਿੰਡ ਦੇ ਸੰਯੋਗ ਦੇ ਨਾਲ ਗਰੀਬ ਲੜਕੀਆਂ ਦੇ ਵਿਆਹ ਕੀਤੇ ਗਏ। ਇਸ ਮੌਕੇ ਖਾਸ ਤੌਰ ਤੇ ਗਰੀਬ ਪਰਿਵਾਰ ਦੇ ਹੈਂਡੀਕੈਪ ਜੋੜਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਦਾ ਵਿਆਹ ਹਾਲੇ ਕੁਝ ਸਮੇਂ ਪਹਿਲਾਂ ਹੋਇਆ ਸੀ।
ਨਾਮ ਆ ਜੀ?
ਮੈਂ ਨਿਸ਼ਾਨ ਸਿੰਘ, ਸਰਪੰਚ ਭੰਗਾਲੀ ਕਲਾਂ ਜੀ। ਜੀ
ਅੱਜ ਜਿਹੜੇ ਆਨੰਦ ਕਾਰਜ ਕੀਤੇ ਗਏ ਨੇ ਤੁਹਾਡੇ ਪਿੰਡ ਵੱਲੋਂ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਹੁਤ ਵਧੀਆ ਉਪਰਾਲਾ ਜੀ ਸਰਦਾਰ ਹਰਦੀਪ ਸਿੰਘ ਤੇ ਹੋਰ ਨਰਵੈਲ ਸਿੰਘ ਜੀ ਤੇ ਇਹਨਾਂ ਨੇ ਪ੍ਰੋਗਰਾਮ ਬਣਾਇਆ। ਮੇਰੇ ਨਾਲ ਵੀ ਡਿਸਕਸ, ਸਾਡੀ ਪੰਚਾਇਤ ਦੇ ਨਾਲ ਡਿਸਕਸ ਕੀਤੀ ਆ, ਸਾਡੀ ਕਮੇਟੀ ਦੇ ਨਾਲ ਡਿਸਕਸ ਕਰਕੇ, ਸਾਰੇ ਪਿੰਡ ਦੇ ਨਾਲ, ਸਾਰੇ ਪਿੰਡ ਦੇ ਸੰਯੋਗ ਲੈ ਕੇ ਤੇ ਇਹ ਜਿਹੜਾ ਪ੍ਰੋਗਰਾਮ ਕੀਤਾ ਸਾਨੂੰ ਬਹੁਤ ਵਧੀਆ ਲੱਗਾ। ਅਸੀਂ ਅੱਗੇ ਤੋਂ ਵੀ ਇਹਨਾਂ ਦਾ ਪੂਰਾ ਸਾਥ ਦੇਵਾਂਗੇ, ਜਿੰਨੇ ਜੋਗੇ ਹੈਗੇ ਆ ਉਹ ਤੋਂ ਕਿਤੇ ਵੱਧ ਸਾਥ ਦੇਵਾਂਗੇ। ਸਾਨੂੰ ਬਹੁਤ ਵਧੀਆ ਲੱਗਾ। ਇੱਕ ਜਿਹੜੇ ਉਹ ਬੱਚੇ ਵਿੱਚ ਸਨਮਾਨਿਤ ਕੀਤੇ ਇਹਨਾਂ ਨੇ, ਉਹ ਤੇ ਸਭ ਤੋਂ ਮਤਲਬ ਔਨ the best ਹੈ ਨਾ, ਮਤਲਬ ਜਿਵੇਂ ਕਿ ਵਿਆਹ ਤੋਂ ਵੀ ਵੱਧ ਲੱਗਾ। ਤੇ ਮੈਂ ਇਹਨਾਂ ਜੋੜਿਆਂ ਨੂੰ ਵੀ ਆਪਣੇ ਵੱਲੋਂ, ਪੰਚਾਇਤ ਵੱਲੋਂ, ਨਗਰ ਵੱਲੋਂ ਵਧਾਈ ਦਿੰਦਾ ਜੀ।
ਕਿੰਨੀਆਂ ਲੜਕੀਆਂ ਦੇ ਜਿਹੜੇ ਵਿਆਹ ਕੀਤੇ ਗਏ ਨੇ?
ਛੇ ਲੜਕੀਆਂ ਦੇ ਵਿਆਹ ਕੀਤੇ ਆ ਜੀ, ਤੇ ਉਹ ਵੀ ਟਾਈਮ ਦੇ ਟਾਈਮ ਦੱਸਿਆ ਵਾ ਇਹਨਾਂ ਨੇ। ਹੋ ਸਕਦਾ ਸੀ ਵੀ ਜੇ ਪਹਿਲਾਂ ਕਿਤੇ ਮਤਲਬ ਇਹਨਾਂ ਨੇ ਕੀਤਾ ਹੁੰਦਾ ਪ੍ਰੋਗਰਾਮ, ਹੋ ਸਕਦਾ ਸੀ ਵੱਧ ਵੀ ਸਕਦੀਆਂ ਸੀ ਜੀ। ਛਿਆਂ ਨੂੰ ਸਮਝ ਲਓ ਵੀ ਛਿਆਂ ਲੜਕੀਆਂ ਦੇ ਵਿਆਹ ਹੋ ਗਏ ਆ ਤੇ ਛੇ ਲੜਕੇ, ਬਾਰਾਂ ਜਿਹੜੇ ਪਰਿਵਾਰ ਆ ਉਹਨਾਂ ਨੂੰ ਆਪਾਂ ਜੋੜ ਦਿੱਤਾ ਵਾ। ਤੇ ਉਹ ਇੱਕ ਆਪਣੇ ਬਹੁਤ ਹੀ ਵਧੀਆ ਮਤਲਬ ਆਪਣੇ ਮੈਂ ਪਰਮਾਤਮਾ ਦੇ ਗਾੜੀ ਬੇਨਤੀ ਕਰਦਾ ਕਿ ਇਹ ਆਪਣੇ ਘਰ ਜਿਹੜੇ ਆ ਸੁਖੀ ਰਹਿਣ ਜੀ।
ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਇਹੋ ਜਿਹੇ ਕੰਮ ਕੀਤੇ ਗਏ ਨੇ ਕਿ ਸਰਕਾਰਾਂ ਦਾ ਵੀ ਕੋਈ ਇਹਦੇ ਵਿੱਚ ਸੰਯੋਗ ਦਿੱਤਾ ਗਿਆ ਵਾ?
ਹਾਂਜੀ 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 ਸਾਡੇ ਪਿੰਡ ਦੇ ਹਾਂਜੀ ਹਾਂਜੀ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਕੋਈ ਪਾਰਟੀ ਨਹੀਂ ਆ ਜੀ। ਇਹ ਵੇਖੋ, ਇੱਥੇ ਆਪ ਦੀ ਪਾਰਟੀ ਵੀ ਆ, ਸਰਕਾਰ ਆਪ ਦੀ ਚੱਲਦੀ ਪਈ ਆ, ਅਕਾਲੀ ਦਲ ਦੀ ਵੀ ਹੈਗੀ ਆ, ਮੈਂ ਕਾਂਗਰਸੀ ਆ। ਸਾਡੇ ਪਿੰਡ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀ ਆ, ਸਿਰਫ ਉੱਥੋਂ ਤੱਕ ਹੀ ਜਿਹੜੀ ਆ ਨਾ ਉਹ ਪਾਰਟੀ ਹੁੰਦੀ ਆ। ਉਸ ਤੋਂ ਬਾਅਦ ਜਦੋਂ ਅਸੀਂ ਘਰ ਆ ਜਾਂਦੇ ਆ ਨਾ, ਸਾਰੇ ਅਸੀਂ ਭਰਾਵਾਂ ਵਾਂਗੂ ਰਹਿੰਦੇ ਆ। ਕੋਈ ਇਹੋ ਜਿਹੀ ਕੋਈ ਵੀ ਮਤਲਬ ਪਾਰਟੀ ਬਾਜੀ ਤੋਂ ਅਸੀਂ ਉੱਪਰ ਉੱਠ ਕੇ ਕੰਮ ਕਰਦੇ ਆ ਸਾਰੇ ਜਣੇ। ਸਾਡੇ ਪਿੰਡ ਦਾ ਜਿਹੜਾ ਨਗਰ ਦਾ ਇੱਕ ਇੱਕ ਸ਼ੁਰੂ ਤੋਂ ਹੀ ਇਹ ਕੰਮ ਚੱਲਦਾ ਆ ਰਿਹਾ ਜੀ, ਕੋਈ ਪਾਰਟੀ ਨਹੀਂ ਹੈਗੀ ਸਾਡੇ ਪਿੰਡ ਦੇ ਵਿੱਚ। ਮੇਰੇ ਨਾਲ ਵੀ ਸਾਰੇ ਵੇਖੋ, ਮੇਰੀ ਪੰਚਾਇਤ ਆ, ਅਸੀਂ ਕਾਂਗਰਸੀ ਆ, ਸਾਡੇ ਨਾਲ ਸਾਰੀ ਜਿਹੜੀ ਆ ਆਪ ਦੀ ਸਰਕਾਰ ਆ ਉਹ ਵੀ ਨਾਲ ਚੱਲਦੀ ਪਈ ਆ, ਇਹ ਸਾਰੇ ਦੂਜੇ ਅਕਾਲੀ ਦਲ ਦੇ ਉਹ ਵੀ ਸਾਡੇ ਨਾਲ ਚੱਲਦੇ ਪਏ ਆ। ਅਸੀਂ ਵੀ ਇਹਨਾਂ ਦੇ ਨਾਲ ਜਦੋਂ ਇਹਨਾਂ ਦੀ ਸਰਕਾਰ ਆ, ਜਦੋਂ ਜਿਸ ਤਰ੍ਹਾਂ ਵੀ ਇਹਨਾਂ ਨੂੰ ਲੋੜ ਪੈਂਦੀ ਆ, ਹਰ ਤਰ੍ਹਾਂ ਦਿਨ ਰਾਤ ਇੱਕ ਕਰਕੇ ਅਸੀਂ ਇਹਨਾਂ ਦੇ ਨਾਲ ਚੱਲਦੇ ਆ।
ਚਾਹੀਦਾ ਨਹੀਂ ਦੂਸਰੀਆਂ ਪੰਚਾਇਤਾਂ ਨੂੰ ਵੀ ਤੁਹਾਡੇ ਤੋਂ ਸੇਧ ਲੈਣੀ ਚਾਹੀਦੀ ਹੈ।
ਬਿਲਕੁਲ ਚਾਹੀਦਾ ਜੀ, ਬਿਲਕੁਲ ਚਾਹੀਦਾ ਵਾ। ਵੇਖੋ, ਹਰ ਇੱਕ ਜਿਹੜੇ ਸਰਪੰਚ ਨੇ ਜਾਂ ਪੰਚਾਇਤਾਂ ਨੇ, ਉਹ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਉਹਨਾਂ ਦੇ ਵਿੱਚ ਵੀ ਮਤਲਬ ਵੀ ਹੁੰਦਾ ਵਾ ਵੀ ਇਹੋ ਜਿਹੇ ਜਿਹੜੇ ਕੰਮ ਆ ਉਹ ਮਤਲਬ ਵੀ ਨਹੀਂ ਕਰਨੇ ਕਰਦੇ, ਉਹ ਆਪਣੇ ਆਪਣੀ ਜਿਹੜਾ ਵਿਕਾਸ ਕਰਨ ਨੂੰ ਜ਼ਿਆਦਾ ਧਿਆਨ ਦਿੰਦੀਆਂ ਨੇ। ਪਰ ਮੈਂ ਜਿਹੜਾ ਵਾ, ਮੈਂ ਇੱਥੇ ਗੁਰੂ ਘਰ ਦੇ ਵਿੱਚ ਖਲੋ ਕੇ ਇਹ ਗੱਲ ਕਹਿੰਦਾ ਵੀ ਮੈਂ ਆਪਣਾ ਵਿਕਾਸ ਨਹੀਂ ਕੀਤਾ, ਮੈਂ ਪਿੰਡ ਦਾ ਵਿਕਾਸ ਜ਼ਰੂਰ ਕੀਤਾ। ਮੈਨੂੰ ਜਿੱਥੇ ਮਰਜ਼ੀ ਕੋਈ ਘਲਿਆਰ ਕੇ ਕਹਿ ਦੇ। ਮੈਂ ਉੱਦਣ ਐਮ ਐਲ ਏ ਸਾਹਿਬ ਦੇ ਕੋਲ ਵੀ ਉੱਦਣ ਇਹ ਗੱਲ ਦਾ ਜ਼ਿਕਰ ਕੀਤਾ ਸੀ। ਮੈਂ ਦੂਜੇ ਹਲਕੇ ਚੋਂ ਲਿਆ ਕੇ ਆਪਣੇ ਪਿੰਡ ਦੇ ਵਿੱਚ ਇੱਥੇ ਸੜਕਾਂ ਬਣਾਈਆਂ ਨੇ, ਪਾਰਕਾਂ ਬਣਾਈਆਂ, ਸਾਰਾ ਕੁਝ ਕੀਤਾ। ਸਾਡੇ ਮਜੀਠੇ ਹਲਕੇ ਦੇ ਵਿੱਚੋਂ ਸਾਨੂੰ ਕੁਛ ਵੀ ਨਹੀਂ ਗਾ ਮਿਲਿਆ। ਅਸੀਂ ਦੂਜੇ ਹਲਕੇ ਦੇ ਵਿੱਚੋਂ ਲਿਆ ਕੇ ਸਾਰੇ ਜਿਹੜੇ ਪੈਸੇ ਆ ਇੱਥੇ ਲਾ ਰਹੇ ਆ ਜੀ। ਹੁਣ ਮਤਲਬ ਵੀ ਉਹੀ ਹਾਲ ਜਿਹੜਾ ਵਾ ਹੋਣੇ ਆ, ਕਿਉਂਕਿ ਸਰਕਾਰ ਜਿਹੜੀ ਆ ਉੱਤੇ ਆਪ ਦੀ ਆ ਗਈ ਆ ਤੇ ਥੱਲੇ ਜਿਹੜੀ ਐਮ ਐਲ ਏ ਆ ਉਹ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ, ਉਹਨਾਂ ਦੀ ਘਰ ਦੀ ਜਿਹੜੀ ਆ ਉਹ ਐਮ ਐਲ ਏ ਆ। ਮੇਰੇ ਟਾਈਮ ਦੇ ਉੱਤੇ ਵੀ ਇਹੋ ਹਾਲ ਹੋਇਆ ਸੀ ਕਿ ਸਰਕਾਰ ਜਿਹੜੀ Congress ਦੀ ਬਣ ਗਈ ਸੀ ਤੇ ਮਜੀਠੀਆ ਸਾਹਿਬ ਜਿਹੜੇ ਸੀ ਉਹ ਐਮ ਐਲ ਏ ਬਣ ਗਏ। ਇਸ ਕਰਕੇ ਸਾਨੂੰ ਜਿਹੜੇ ਪੈਸੇ ਆ, ਗ੍ਰਾਂਟ ਜਿਹੜੀ ਆ ਉਹ ਮਿਲਣੀ ਮੁਸ਼ਕਲ ਹੀ। ਬਾਜਵਾ ਸਾਹਿਬ ਮੇਰੇ ਜਿਹੜੇ ਉਹ ਬਹੁਤ ਆਪਣੇ ਰਿਸ਼ਤੇਦਾਰ ਰਿਲੇਟਿਵ ਸਾਡੇ ਸੀ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਇਸ ਕਰਕੇ ਅਸੀਂ ਜਿੰਨਾ ਕੰਮ ਕਰਾਇਆ ਪਿੰਡ ਦਾ ਸਾਰਾ ਹੀ ਉਹਨਾਂ ਦੇ ਥਰੂ ਸਾਰਾ ਕਰਾਇਆ ਜੀ। ਇੱਕ ਆ ਸੜਕ ਬਣਾਈ ਆ ਹੁਣ ਡਰੇਨੇ ਡਰੇਨ ਦੇ ਉੱਤੇ, ਉਹਦੇ ਤੇ ਇੰਨਾ ਮਤਲਬ ਮੇਰਾ ਮੇਰੇ ਹਿਸਾਬ ਦੇ ਨਾਲ ਸਾਡੀ ਪੰਚਾਇਤ ਨੇ ਜਿਹੜਾ ਉਹ ਕੰਮ ਕੀਤਾ, ਅਜੇ ਤੱਕ ਉਹ ਕੰਮ ਨਹੀਂ ਹੋ ਸਕਦਾ। ਸੱਤਰ ਲੱਖ ਰੁਪਈਏ ਦੇ ਕਰੀਬ ਜਿਹੜਾ ਉਹ ਕੰਮ ਕੀਤਾ ਜੀ। ਫਿਰ ਇੱਕ ਸਾਰਚੂਰ ਤੋਂ ਭੰਗਾਲੀ ਸੜਕ ਬਣੀ ਆ, ਫਿਰ ਟਰਪਈ ਤੋਂ ਭੰਗਾਲੀ ਸੜਕ ਬਣੀ ਆ ਜੀ। ਇਹ ਸਾਰੀਆਂ ਜਿਹੜੀਆਂ ਸੜਕਾਂ ਇਹ ਬਾਜਵਾ ਸਾਹਿਬ ਦੀ ਦੇਣ ਆ ਜੀ।
ਠੀਕ ਹੈ, thank you. ਹਾਂਜੀ, ਕੀ ਨਾਮ ਆ ਤੇ ਅੱਜ ਜਿਹੜਾ ਵਾ ਅਹ, ਕਿੰਨੀਆਂ ਲੜਕੀਆਂ ਦੇ ਆਨੰਦ ਕਾਰਜ ਜਿਹੜੇ ਕੀਤੇ ਗਏ ਪਿੰਡ ਦੇ ਸੰਯੋਗ ਦੇ ਨਾਲ?
ਮੈਂ ਹਰਦੀਪ ਸਿੰਘ ਭੰਗਾਲੀ। ਅੱਜ ਦਾਸ ਦੇ ਨਗਰ ਵਿੱਚ ਛੇ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਗਏ ਹਨ, ਜਿਸ ਵਿੱਚ ਸਮੁੱਚੇ ਨਗਰ ਵੱਲੋਂ, ਇਲਾਕੇ ਵੱਲੋਂ, ਸੰਤਾਂ ਮਹਾਂਪੁਰਖਾਂ ਵੱਲੋਂ ਇਹ ਸਹਿਯੋਗ ਦਿੱਤਾ ਗਿਆ ਔਰ ਇਹ ਕਾਰਜ ਜਿਹੜੇ ਆ ਅੱਜ ਹੋਏ ਨੇ। ਮੈਂ
ਇਸ ਤਰ੍ਹਾਂ ਦੇ ਕਿਸ- ਕਿੰਨੇ ਕੁ ਉਪਰਾਲੇ ਜਿਹੜੇ ਆ ਹੋਰ ਕੀਤੇ ਜਾ ਰਹੇ ਨੇ ਪਿੰਡ ਦੇ ਸੰਯੋਗ ਦੇ ਨਾਲ?
ਸਤਿਗੁਰ ਕਿਰਪਾ ਕਰੇ, ਅਸੀਂ ਸੰਗਤਾਂ ਨੂੰ ਅਪੀਲ ਕਰਦੇ ਰਵਾਂਗੇ ਕਿ ਜਿੱਥੇ ਜਿੱਥੇ ਵੀ ਲੋੜਵੰਦ ਲੋਕ ਨੇ, ਉਹਨਾਂ ਦੀ ਅਸੀਂ ਮਦਦ ਕਰਨ ਵਾਸਤੇ ਤਤਪਰ ਹਾਂ। ਔਰ ਅੱਜ ਜੋ ਵਿਸ਼ੇਸ਼ ਸਨਮਾਨ ਪਿਛਲੇ ਦਿਨੀ ਸਾਡੀ ਬੱਚੀ ਜੋ Punjab ਲੈਵਲ ਤੇ ਗੋਲਡ ਮੈਡਲ ਜਿੱਤ ਕੇ ਆਈ ਸੀ ਔਰ ਉਹਦਾ ਸਨਮਾਨ ਕੀਤਾ ਗਿਆ, ਜਿਹੜੀ ਬੋਲ ਵੀ ਨਹੀਂ ਸਕਦੀ ਔਰ ਸੁਣ ਵੀ ਨਹੀਂ ਸਕਦੀ। ਇੱਕ ਦਾਸ ਦੇ ਨਗਰ ਤੋਂ ਹੀ ਹੈਂਡੀਕੈਪਡ ਜੋੜਾ ਆ, ਦੋਵੇਂ ਜੀ ਉਹ ਇੱਥੇ ਮੇਰੀ ਧੀ ਉਹਦਾ ਆਨੰਦ ਕਾਰਜ ਹੋਇਆ ਸੀ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਆ। ਗੁਰੂ ਘਰਾਂ ਦੇ ਗ੍ਰੰਥੀ ਸਾਹਿਬ ਜੋ ਆਪਣੇ ਵਧੀਆ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦਾ ਸਨਮਾਨ ਕੀਤਾ ਗਿਆ। ਇਹਦੇ ਵਿੱਚ ਮੈਂ ਸਮੁੱਚੇ ਨਗਰ ਦਾ, ਗ੍ਰਾਮ ਪੰਚਾਇਤ ਦਾ, ਪ੍ਰਬੰਧਕ ਕਮੇਟੀਆਂ ਦਾ, ਇਲਾਕੇ ਦੀ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਕਿ ਆਪਾਂ ਸਾਰਿਆਂ ਨੂੰ ਰਲ ਕੇ ਇਹੋ ਜਿਹੇ ਹੰਭਲੇ ਮਾਰਨੇ ਚਾਹੀਦੇ ਨੇ, ਤਾਂ ਕਿ ਗੁਰੂ ਮਹਾਰਾਜ ਕਹਿੰਦੇ ਨੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ, ਤੇ ਜਿੱਥੇ ਜਿੱਥੇ ਵੀ ਸੰਗਤਾਂ ਨੂੰ ਲੋੜ ਆ, ਆਪਾਂ ਜਿੰਨੀ ਕੁ ਸਾਨੂੰ ਮਾਲਕ ਨੇ ਮੱਤ ਬਖਸ਼ੀ ਹੈ, ਜਿੰਨੀ ਕੁ ਸਮੱਤ ਬਖਸ਼ੀ, ਉਹਦੇ ਮੁਤਾਬਕ ਆਪਾਂ ਸੇਵਾ ਕਰਦੇ ਰਵਾਂਗੇ।
ਜਿਹੜੇ ਪਰਿਵਾਰਾਂ ਦੀਆਂ ਲੜਕੀਆਂ ਦਾ ਵਿਆਹ ਹੋਇਆ, ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਉਹਨਾਂ ਪਰਿਵਾਰਾਂ ਦੀ ਤੇ ਕਿਹੋ ਜੀ ਜਿਹੜੀ ਕਮਾਈ ਆ ਉਹਨਾਂ ਪਰਿਵਾਰਾਂ ਦੀ ਹੈਗੀ ਆ?
ਇਹੋ ਜਿਹੇ ਵੀ ਪਰਿਵਾਰ ਹੈਗੇ ਸਨ ਕਿ ਜਿਹੜੇ ਆਰਥਿਕ ਪੱਖੋਂ ਬਹੁਤ ਕਮਜ਼ੋਰ ਸਨ, ਕੋਈ ਇਨਕਮ ਦਾ ਕੋਈ ਸਾਧਨ ਨਹੀਂ ਸੀ। ਦੋ ਦਿਨ ਪਹਿਲਾਂ ਹੀ ਇੱਕ ਸੁਭਾਗੀ ਜੋੜਾ ਸਾਨੂੰ ਉਹਨਾਂ ਦੇ ਪਰਿਵਾਰ, ਉੱਥੋਂ ਦੀ ਪੰਚਾਇਤ, ਪ੍ਰਬੰਧਕ ਆ ਕੇ ਮਿਲੇ। ਵੈਸੇ ਤਾਂ ਪੰਜ ਲੜਕੀਆਂ ਦੇ ਆਨੰਦ ਕਾਰਜ ਸਨ, ਫਿਰ ਉਹ ਪੈਰ ਦੀ ਪੈਰ ਹੀ ਐਡਜਸਟਮੈਂਟ ਕਰਨੀ ਪਈ ਕਿ ਉਹਨਾਂ ਦਾ ਵੀ ਆਨੰਦ ਕਾਰਜ ਕਰਵਾਇਆ, ਕਿਉਂਕਿ ਸਰਪੰਚ ਸਾਹਿਬ, ਉਹਨਾਂ ਦੀ ਪੰਚਾਇਤ ਨੇ ਨਾਲ ਆ ਕੇ ਸਾਨੂੰ ਬੇਨਤੀ ਕੀਤੀ, ਪ੍ਰਬੰਧਕਾਂ ਨੂੰ ਬੇਨਤੀ ਕੀਤੀ ਕਿ ਇਹ ਜਿਹੜਾ ਜੋ ਬਹੁਤ ਜ਼ਰੂਰੀ ਹੈ, ਕਿਉਂਕਿ ਪਰਿਵਾਰ ਦੀ ਜਿਹੜੀ ਆਰਥਿਕ ਪੱਖੋਂ ਜਿਹੜੀ ਕੰਡੀਸ਼ਨ ਆ ਇੰਨੀ ਕੋਈ ਵਧੀਆ ਨਹੀਂ ਹੈ।
ਇਹ ਪਿੰਡ ਦੇ ਸੰਯੋਗ ਨਾਲ ਹੀ ਕੀਤਾ ਜਾਂਦਾ ਵਾ ਪ੍ਰੋਗਰਾਮ ਜਾਂ ਫਿਰ ਐਨ ਆਰ ਆਈ ਵੀਰਾਂ ਦਾ ਵੀ ਕੋਈ ਸੰਯੋਗ ਹੈਗਾ ਵਿੱਚ?
ਇਹਦੇ ਵਿੱਚ ਤਾਂ ਸਾਡੇ ਨਗਰ ਦੇ ਜਿਹੜੇ ਵੀਰ ਇਹ ਮੁਲਾਜ਼ਮ ਨੇ, ਪਿਛਲੇ ਦਿਨੀ ਉਹਨਾਂ ਨੇ ਵੀ ਸਾਨੂੰ ਅੰਮ੍ਰਿਤਸਰ ਬੁਲਾਇਆ ਸੀ, ਉਹਨਾਂ ਨੂੰ ਵੀ ਅਸੀਂ ਮਿਲੇ ਸੀ, ਉਹਨਾਂ ਨੇ ਵੀ ਸਾਨੂੰ ਸਹਿਯੋਗ ਕੀਤਾ ਔਰ ਸਮੁੱਚੀ ਸਾਧ ਸੰਗਤ ਨੇ ਸਹਿਯੋਗ ਕੀਤਾ, ਪੰਚਾਇਤ ਨੇ ਕੀਤਾ, ਜਿੰਨੀਆਂ ਸਾਡੀਆਂ ਪ੍ਰਬੰਧਕ ਕਮੇਟੀਆਂ, ਨਗਰ ਨੇ ਸਹਿਯੋਗ ਕੀਤਾ ਜੀ।
ਐਨ ਆਰ I ਵੀਰਾਂ ਦਾ ਕੋਈ ਸੰਯੋਗ ਤਾਂ ਨਹੀਂ?
ਨਹੀਂ, ਐਨ ਆਰ I ਵੀਰ ਸਾਨੂੰ ਜਿਹੜਾ ਵਾ ਹੋ ਸਕਦਾ ਕਿ ਗੁਰਮੁਖ ਪਿਆਰੇ ਨੇ ਕਿ ਵੀ ਸਿੱਧਾ ਕਿਸੇ ਨੂੰ ਸਨਮਾਨ ਦਿੱਤਾ, ਇਦਾਂ ਦਾ ਕੋਈ ਸਨਮਾਨ ਨਹੀਂ ਆਇਆ ਕਿ ਆਪਣਾ ਪ੍ਰੋਗਰਾਮ ਨਹੀਂ ਆਇਆ ਕਿ ਜਿਹਦੇ ਵਿੱਚ ਆਪਾਂ ਨੂੰ ਵੀ ਇਦਾਂ ਦਾ ਕੋਈ ਸਹਿਯੋਗ ਮਿਲਿਆ ਹੋਵੇ, ਇੱਦਾਂ ਦਾ ਨਹੀਂ।
ਲਗਾਤਾਰ ਨਿਰੰਤਰ ਸੇਵਾ ਕੀਤੀ ਜਾਵੇਗੀ ਜਾਂ ਇਸੇ ਵਾਰ ਹੀ ਜਿਹੜਾ ਵਿਆਹ ਕੀਤੇ ਜਾਣਗੇ?
ਦੇਖੋ, ਮਾਲਕ ਕਿਰਪਾ ਕਰੇ, ਜੇ ਸਤਿਗੁਰ ਨੇ ਆਰਜ਼ਾ ਬਖਸ਼ੀ ਤੇ ਇਹ ਕਾਰਜ ਇਸੇ ਤਰ੍ਹਾਂ ਚੱਲਦੇ ਰਹਿਣਗੇ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।